ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ, ਆਪਣੇ ਗੀਤਾਂ ਦੀ ਲੜੀ ਵਿੱਚ ਮੈਂ ਅੱਜ ਇੱਕ ਹੋਰ ਨਵਾਂ ਲੋਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਫੁੱਲਾਂ ਤੇ ਬੈਠੀਆਂ ਤਿਤਲੀਆਂ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਫੁੱਲਾਂ ਤੇ ਬੈਠੀਆਂ ਤਿਤਲੀਆਂ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ। ਤ੍ਰਿੰਜਣਾ 'ਚ ਬੈਠੀਆਂ ਸਖੀਆਂ ਨੀ ਮਾਂ, ਉਹ ਵੀ ਤੇ ਤੁਰ ਨੀ ਗਈਆਂ। ਨੀ ਮੇਰੀਏ ਭੋਲੀਏ ਨੀ ਮਾਂ, ਉਹ ਵੀ ਤੇ ਤੁਰ ਨੀ ਗਈਆਂ। ਦੂਰੋਂ ਤਾਂ ਆਈ ਸਾਂ ਚੱਲ ਕੇ ਨੀ ਮਾਂ, ਦਰ ਵਿੱਚ ਰਹੀ ਹਾਂ ਖਲੋ। ਨੀ ਮੇਰੀਏ ਭੋਲੀਏ ਨੀ ਮਾਂ, ਦਰ ਵਿੱਚ ਰਹੀ ਹਾਂ ਖਲੋ। ਕਿਸੇ ਨੇ ਨਾ ਦਿੱਤਾ ਮੈਨੂੰ ਪੀੜਾ ਤੇ ਮੰਜੜਾ, ਕਿਸੇ ਨੇ ਨਾ ਆਖਿਆ ਈ ਬੋ। ਨੀ ਮੇਰੀਏ ਭੋਲੀਏ ਨੀ ਮਾਂ, ਕਿਸੇ ਨੇ ਨਾ ਆਖਿਆ ਈ ਬੋ। ਫੜ ਕੇ ਮੈਂ ਗਠੜੀ ਨੀ ਗਠੜੀ ਤੁਰ ਪਈ, ਕਿਸੇ ਨੇ ਨਾ ਆਖਿਆ ਈ ਰੋ। ਨੀ ਮੇਰੀਏ ਭੋਲੀਏ ਨੀ ਮਾਂ, ਕਿਸੇ ਨੇ ਨਾ ਆਖਿਆ ਈ ਰੋ। ਤਾਏ ਨੇ ਫੜ ਲਈ ਗਠੜੀ ਮੇਰੀ, ਚਾਚੇ ਨੇ ਆਖਿਆ ਸੀ ਰੋ। ਨੀ ਮੇਰੀਏ ਰਾਣੀਏ ਨੀ ਮਾਂ, ਚਾਚੇ ਨੇ ਆਖਿਆ ਸੀ ਰੋ। ਤਾਏ ਨੇ ਦਿੱਤੜਾ ਪੀੜਾ ਤੇ ਮੰਜੜਾ, ਚਾਚੇ ਨੇ ਆਖਿਆ ਸੀ ਬੋ। ਨੀ ਮੇਰੀਏ ਭੋਲੀਏ ਨੀ ਮਾਂ, ਚਾਚੇ ਨੇ ਆਖਿਆ ਸੀ ਬੋ। ਚੌਂਕੇ ਵਿੱਚ ਬੈਠੀ ਏ ਰਾਣੀਏ ਨੀ ਭਾਬੋ, ਤੂੰ ਮੇਰੀ ਮਾਂ ਦੀ ਥਾਂ। ਨੀ ਰਾਣੀਏ, ਤੂੰ ਮੇਰੀ ਮਾਂ ਦੀ ਥਾਂ। ਚੌਂਕੇ 'ਚ ਬੈਠੀ ਏ ਰਾਣੀਏ ਨੀ ਭਾਬੋ, ਤੂੰ ਮੇਰੀ ਮਾਂ ਦੀ ਥਾਂ। ਨੀ ਭਾਬੋ, ਤੂੰ ਮੇਰੀ ਮਾਂ ਦੀ ਥਾਂ। ਮਾਂ ਤੇ ਦਿੰਦੀ ਸੀ ਸੂਹੇ ਤੇ ਰਤੜੇ, ਤੂੰ ਮੈਨੂੰ ਕੁਝ ਵੀ ਨਾ ਦੇ। ਨੀ ਭਾਬੋ, ਤੂੰ ਮੈਨੂੰ ਕੁਝ ਵੀ ਨਾ ਦੇ। ਮਾਂ ਤੇ ਦਿੰਦੀ ਸੀ ਸੂਹੇ ਤੇ ਰਤੜੇ, ਤੂੰ ਮੈਨੂੰ ਕੁਝ ਵੀ ਨਾ ਦੇ। ਭਾਬੋ ਰਾਣੀਏ, ਤੂੰ ਮੈਨੂੰ ਕੁਝ ਵੀ ਨਾ ਦੇ।
ਭਰੀ ਕਚਹਿਰੀ ਬੈਠਿਆ ਵੇ ਵੀਰਾ, ਤੂੰ ਮੇਰੇ ਬਾਬਲ ਦੀ ਥਾਂ, ਵੇ ਵੀਰਾ ਤੂੰ ਮੇਰੇ ਬਾਬਲ ਦੀ ਥਾਂ। ਭਰੀ ਕਚਹਿਰੀ ਬੈਠਿਆ ਵੇ ਵੀਰਾ, ਤੂੰ ਮੇਰੇ ਬਾਬਲ ਦੀ ਥਾਂ, ਵੇ ਮੇਰਿਆ ਭੋਲਿਆ ਵੀਰਾ, ਤੂੰ ਮੇਰੇ ਬਾਬਲ ਦੀ ਥਾਂ। ਬਾਬਲ ਤੇ ਦਿੰਦਾ ਸੀ ਬੂਰੀਆਂ ਤੇ ਚੋਟੀਆਂ, ਤੂੰ ਮੈਨੂੰ ਪਿਆਰ ਹੀ ਦੇ, ਵੇ ਵੀਰਿਆ ਤੂੰ ਮੈਨੂੰ ਪਿਆਰ ਹੀ ਦੇ। ਬਾਬਲ ਤੇ ਦਿੰਦਾ ਸੀ ਬੂਰੀਆਂ ਤੇ ਚੋਟੀਆਂ, ਤੂੰ ਮੈਨੂੰ ਪਿਆਰ ਹੀ ਦੇ, ਵੀਰ ਰਾਜਿਆ ਤੂੰ ਮੈਨੂੰ ਪਿਆਰ ਹੀ ਦੇ। ਭਾਬੀਆਂ ਅੰਗ ਸਹੇਲੜੀਆਂ ਤੇ ਵੀਰਾਂ ਦੀ ਠੰਡੜੀ ਛਾਂ, ਨੀ ਮੇਰੀਏ ਭੋਲੀਏ ਨੀ ਮਾਂ, ਵੀਰਾਂ ਦੀ ਠੰਡੜੀ ਛਾਂ। ਭਾਬੀਆਂ ਅੰਗ ਸਹੇਲੜੀਆਂ ਤੇ ਵੀਰਾਂ ਦੀ ਠੰਡੜੀ ਛਾਂ, ਨੀ ਮੇਰੀਏ ਭੋਲੀਏ ਨੀ ਮਾਂ, ਵੀਰਾਂ ਦੀ ਠੰਡੜੀ ਛਾਂ। ਫੁੱਲਾਂ ਤੇ ਬੈਠੀਆਂ ਤਿਤਲੀਆਂ ਨੀ ਮਾਂ, ਉਹ ਵੀ ਤੇ ਉੱਡ ਨੀ ਗਈਆਂ, ਨੀ ਮੇਰੀਏ ਭੋਲੀ।